Sohi pb ਸਤਾਸੀ wala channel ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ 'ਚ ਅੱਜ ਜਿਹੜੀ ਕਿਸਾਨਾਂ ਵਾਸਤੇ ਰਾਹਤ ਭਰੀ ਖਬਰ ਆਈ ਆ, ਦੇਖੋ ਝੋਨੇ ਦੇ ਸੀਜ਼ਨ ਨੂੰ ਮੁੱਖ ਰੱਖਦਿਆਂ ਇੱਕ ਚੰਗੀ ਖਬਰ ਕਿਸਾਨਾਂ ਵਾਸਤੇ ਜਿਹੜੀ ਸੈਂਟਰ ਵੱਲੋਂ ਆਈ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀਡੀਓ ਦੇ ਵਿੱਚ, ਤੇ ਦੋ ਚਾਰ ਗੱਲਾਂ ਆਪਾਂ ਹੋਰ ਵੀ ਸ਼ੇਅਰ ਕਰਾਂਗੇ। ਸੋ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਜਿਹੜੀ ਵੀਡੀਓ ਹੈ ਪੂਰੀ ਦੇਖ ਕੇ ਆਪਣਾ ਰਿਐਕਸ਼ਨ ਦਿਆ ਕਰੋ, ਹਨਾ। ਕਈ ਬੰਦੇ ਕੀ ਕਰਦੇ, ਕੱਲ੍ਹ ਇੱਕ ਆਪਾਂ ਵੀਡੀਓ ਪਾਈ ਸੀਗੀ ਡੀਏਪੀ ਦੇ ਰਿਲੇਟਡ ਵੀ ਜਿਹੜਾ ਡੀਏਪੀ ਨੂੰ ਸਟਾਕ ਕਰਨਾ ਵੀ ਆਪਣੇ ਵਾਸਤੇ ਗਲਤ ਹੈ, ਤੇ ਬੰਦੇ ਨੇ ਥੱਲੇ ਭਰਾ ਨੇ ਇੱਕ ਨੇ, ਚਲੋ ਛੋਟਾ ਵੱਡਾ ਵੀਰ ਹੋ ਸਕਦਾ ਆਪਣਾ, ਉਹਨੇ ਕਮੈਂਟ ਕਰਿਆ, ਕਹਿੰਦਾ ਬਾਈ ਯਾਰ ਤੁਹਾਨੂੰ ਦੇਖ ਕੇ ਲੋਕਾਂ ਨੇ ਡੀਏਪੀ ਘਰਾਂ 'ਚ ਇਕੱਠਾ ਕਰ ਲੈਣਾ। ਜਦ ਕਿ ਆਪਾਂ ਜਿਹੜੀ ਵੀਡੀਓ ਸਟਾਕ ਦੇ ਖਿਲਾਫ ਪਾਈ ਤੀ ਵੀ ਯਾਰ ਸਟਾਕ ਨਾ ਕਰੋ ਡੀਏਪੀ ਨੂੰ, ਹਨਾ, ਜੇ ਤੁਹਾਨੂੰ ਮਿਲਦਾ ਵੀ ਉਹਦੇ 'ਚ ਐਂ ਵੀ ਡੁਪਲੀਕੇਸੀ ਵੀ ਹੋ ਸਕਦੀ ਹੈ, ਉਹ ਤੁਸੀਂ ਵੀਡੀਓ ਦੇਖ ਲਿਓ। ਸੋ ਰਿਐਕਸ਼ਨ ਹੈ ਨਾ ਤੁਸੀਂ ਪ੍ਰੋਪਰ ਵੀਡੀਓ ਦੇਖ ਕੇ ਦਿਆ ਕਰੋ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਵੀ ਵੀਡੀਓ ਦੇ ਵਿੱਚ ਗੱਲ ਕੀ ਹੈ। ਹੁਣ ਜਿਹੜੀ ਗੱਲ ਹੈ ਵੀਡੀਓ ਕਰਦੇ ਆਪਾਂ ਸ਼ੁਰੂ, ਵੀ ਜਿਹੜੀ ਰਾਹਤ ਭਰੀ ਖਬਰ ਆ ਉਹ ਹੈਗੀ, ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਿਹੜਾ ਪਿਛਲੇ ਸਾਲ ਦਾ ਜਿਹੜਾ ਆਪਣਾ ਝੋਨਾ ਉਹਦੀ ਲਿਫਟਿੰਗ ਨਾ ਹੋਣ ਕਰਕੇ ਸ਼ੈਲਰਾਂ ਦੇ ਵਿੱਚ ਪਿਆ ਸੀਗਾ, ਹਨਾ। ਉਹਦੇ ਕਰਕੇ ਜਿਹੜੀ ਆਪਣੇ ਆਉਣ ਵਾਲੇ ਸੀਜ਼ਨ ਜਿਹੜਾ ਹੁਣ ਦੋ ਮਹੀਨਿਆਂ ਤੱਕ ਝੋਨੇ ਦਾ ਸੀਜ਼ਨ ਆ ਸ਼ੁਰੂ ਹੋ ਜਾਣਾ, ਉਹਦੇ ਵਿੱਚ ਬਹੁਤ ਵੱਡੀ ਜਿਹੜੀ ਸਮੱਸਿਆ ਖੜ੍ਹੀ ਹੋ ਜਾਣੀ ਸੀਗੀ। ਪਰ ਚਲੋ ਸੈਂਟਰ ਨੇ ਇੱਕ ਬਹੁਤ ਵਧੀਆ ਜਿਹੜਾ ਕਦਮ ਹੈ ਚੱਕਿਆ ਵੀ ਭੰਡਾਰ ਵਾਸਤੇ ਸੈਂਟਰ ਨੇ ਪੰਜਾਬ ਨੂੰ ਇੱਕ ਸੌ ਪਚਾਸੀ ਲੱਖ ਟਨ ਦੀ ਜਿਹੜੀ ਮਨਜ਼ੂਰੀ ਹੈ ਖਰੀਦ ਦੀ ਉਹ ਦੇ ਦਿੱਤੀ ਹੈ। ਸੈਂਟਰ ਨੇ ਵਾਅਦਾ ਕਰ ਲਿਆ ਵੀ ਇੱਕ ਸੌ ਪਚਾਸੀ ਲੱਖ ਟਨ ਜਿਹੜਾ ਝੋਨਾ ਇਸ ਸੀਜ਼ਨ ਦਾ ਅਸੀਂ ਤੁਹਾਡਾ ਪੰਜਾਬ 'ਚੋਂ ਚੱਕਾਂਗੇ, ਜਿਹਦੇ ਕਰਕੇ ਉਹਨਾਂ ਨੇ ਦੋ ਹਜ਼ਾਰ ਤੋਂ ਵੱਧ ਮੰਡੀਆਂ ਨੂੰ ਤੁਰੰਤ ਪ੍ਰਭਾਵ ਪ੍ਰਭਾਵ ਨਾਲ ਆਪਣਾ ਵੀ ਜਿਹੜਾ ਕੰਮ ਆ ਮੰਡੀਆਂ ਦਾ ਉਹ ਸ਼ੁਰੂ ਕਰਕੇ ਮੰਡੀਆਂ ਨੂੰ ਤੁਸੀਂ ਕਲੀਅਰ ਕਰ ਲਓ ਵੀ ਤਾਂ ਕਿ ਝੋਨੇ ਦੇ ਸੀਜ਼ਨ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਅਤੇ ਅਗਸਤ ਦੇ ਆਖਰੀ ਹਫ਼ਤੇ ਇੱਕ ਵੱਡੀ ਮੀਟਿੰਗ ਵੀ ਰੱਖੀ ਹੈ ਪੰਜਾਬ ਸਰਕਾਰ ਦੇ ਨਾਲ, ਹੋ ਸਕਦਾ ਕੋਈ ਹੋਰ ਵੀ ਕਿਸਾਨੀ ਦੇ ਜਾਂ ਖੇਤੀ ਰਿਲੇਟਡ ਕੋਈ ਫੈਸਲੇ ਹੋ ਸਕਦੇ ਆ। ਚਲੋ ਆਪਾਂ ਇਹੀ ਵਿਸ਼ ਕਰਦੇ ਹਾਂ ਵੀ ਜਿਹੜੀ ਖੇਤੀ ਹੈ, ਜੇ ਖੇਤੀ ਨੂੰ ਚੱਲਦੀ ਰੱਖਣਾ ਤਾਂ ਸਰਕਾਰਾਂ ਨੂੰ ਥੋੜ੍ਹਾ ਬਹੁਤਾ ਇਹਦੇ ਬਾਰੇ ਸੋਚਣਾ ਪੈਣਾ। ਸੋ ਸੋਚਣ ਦੇ ਨਾਲ ਨਾਲ ਇੱਕ ਬਹੁਤ ਵੱਡਾ ਜਿਹੜਾ ਹਰਿਆਣਾ ਸਰਕਾਰ ਨੇ ਵੀ ਕਿਸਾਨਾਂ ਦੀ ਬਾਂਹ ਫੜੀ ਆ, ਵੀ ਹਰਿਆਣਾ ਸਰਕਾਰ ਨੇ ਵੀ ਜਿਹੜਾ ਕਿਸਾਨਾਂ ਦੇ ਲਈ ਮਾੜਾ ਮੋਟਾ ਸੋਚਿਆ। ਉਹ ਇੱਦਾਂ ਵੀ ਦੇਖੋ ਸਾਰਿਆਂ ਨੂੰ ਪਤਾ ਵੀ ਜਿਹੜਾ ਮਈ ਜੂਨ ਜੁਲਾਈ ਤੱਕ ਕੋਈ ਵੀ ਬਾਰਿਸ਼ ਆਪਣੇ ਪੰਜਾਬ, ਹਰਿਆਣਾ ਜਾਂ ਰਾਜਸਥਾਨ 'ਚ ਪ੍ਰੋਪਰ ਮੀਂਹ ਨਹੀਂ ਪਏ, ਹੈ ਨਾ, ਉਹਦੇ ਪੈਣ ਨਾ ਕਰਕੇ ਵੀ ਬਹੁਤ ਵੱਡਾ ਜਿਹੜਾ ਨੁਕਸਾਨ ਆ ਖਰਚੇ ਵਿੱਚ ਝੋਨੇ ਦੇ ਵਿੱਚ ਕਿਸਾਨਾਂ ਦਾ ਵਾਧਾ ਹੋਇਆ। ਉਹਨੂੰ ਮੁੱਖ ਰੱਖਦੇ ਜਿਹੜੀ ਹਰਿਆਣਾ ਸਰਕਾਰ ਹੈ ਉਹਨਾਂ ਨੇ ਇੱਕ ਪਰਸੋਂ ਚੌਥੇ ਐਲਾਨ ਕਰਿਆ ਵੀ ਜਿਹੜਾ ਪ੍ਰਤੀ ਏਕੜ ਦੋ ਹਜ਼ਾਰ ਰੁਪਏ ਜਿਹੜਾ ਕਿਸਾਨਾਂ ਨੂੰ ਅਸੀਂ ਬੋਨਸ ਦੇਵਾਂਗੇ, ਜਿਹੜਾ ਝੋਨੇ ਕਰਕੇ ਜਿਹੜਾ ਕਿਸਾਨਾਂ ਦਾ ਖਰਚਾ ਵਧਿਆ ਜਾਂ ਮੀਂਹ ਨਾ ਪੈਣ ਕਰਕੇ, ਜਿਹੜਾ ਬਾਰਿਸ਼ਾਂ ਨਾ ਪੈਣ ਕਰਕੇ ਝੋਨੇ ਦੀ ਫਸਲ ਦਾ ਨੁਕਸਾਨ ਹੋਇਆ। ਉਹਦਾ ਇੱਕ ਪੋਰਟਲ ਹੈ ਜਿਹੜਾ ਉਹਨਾਂ ਨੇ ਪਰਸੋਂ ਤੋਂ ਚਾਲੂ ਕਰਤਾ। ਉਹਦੇ 'ਤੇ ਆਪਣਾ ਜਿਹੜੇ ਵੀ ਹਰਿਆਣੇ ਵਾਲੇ ਭਰਾ ਏ ਉਹ ਆਪਣਾ ਜੋ ਵੀ ਬਾਇਓਡਾਟਾ ਉਹਨਾਂ ਦਾ ਜੋ ਸਿਸਟਮ ਹੈ ਉਹ ਆਪਣਾ ਕਰਕੇ ਐਡ ਔਨ। ਬਾਕੀ ਹੁਣ ਗਰਾਊਂਡ ਲੈਵਲ 'ਤੇ ਰਿਐਲਿਟੀ ਚਲੋ ਆਪਾਂ ਨੂੰ ਉਹਦੀ ਪਤਾ ਨਹੀਂ ਵੀ ਹਰਿਆਣਾ ਚੱਲ ਕਿੱਦਾਂ ਸਿਸਟਮ ਚੱਲ ਰਿਹਾ, ਪਰ ਸਰਕਾਰ ਨੇ ਐਲਾਨ ਜ਼ਰੂਰ ਕਰਤਾ ਵੀ ਪ੍ਰਤੀ ਹੈਕਟੇਅਰ ਜਿਹੜਾ ਦੋ ਹਜ਼ਾਰ ਰੁਪਈਆ ਅਸੀਂ ਦਊਂਗੇ। ਅਤੇ ਜੇ ਆਪਾਂ ਗੱਲ ਕਰੀਏ ਪੰਜਾਬ ਸਰਕਾਰ ਦੀ, ਪੰਜਾਬ ਸਰਕਾਰ ਜੋ ਮਾੜੀ ਮੋਟੀ ਕਦੇ ਸਹੂਲਤ ਜਿਹੜੀ ਸੈਂਟਰ ਹੈ ਆਪਾਂ ਨੂੰ ਦੇ ਦਿੰਦੀ ਹੈ, ਉਹਦਾ ਇਹ ਢੋਲ ਗਲ 'ਚ ਪਾ ਕੇ ਵਜਾ ਦਿੰਦੇ ਵੀ ਇਹ ਸਹੂਲਤ ਅਸੀਂ ਦਿੱਤੀ ਆ। ਸੋ ਪੰਜਾਬ ਸਰਕਾਰ ਬਾਈ ਖੇਤੀ ਦੇ ਬਿਲਕੁਲ ਹੀ ਮੇਰੇ ਹਿਸਾਬ ਨਾਲ ਹਾਲ ਦੀ ਘੜੀ ਤੱਕ ਖਿਲਾਫ ਚੱਲ ਰਹੀ ਹੈ। ਖਿਲਾਫ ਇੱਦਾਂ ਵੀ ਇਹਨਾਂ ਤੋਂ ਖੇਤੀ ਰਿਲੇਟਡ ਕੋਈ ਵੀ ਸਿਸਟਮ ਨਹੀਂ ਸੁਧਰਿਆ। ਇਸ ਵਾਰ ਤੁਸੀਂ ਲਾਈਟ ਦਾ ਹਾਲ ਦੇਖ ਲਓ ਵੀ ਖੇਤਾਂ ਦੀ ਜਿਹੜੀ ਲਾਈਟ ਦੀ ਉਹਦਾ ਕਿੰਨਾ ਬੁਰਾ ਹਾਲ ਰਿਹਾ। ਦੂਜਾ, ਪੰਜਾਬ ਦੇ ਕਿਸਾਨ ਵਾਸਤੇ ਇੱਕ ਇਹ ਬੁੱਧੂ ਬਣਾਉਣ ਵਾਲੀਆਂ ਗੱਲਾਂ ਕਰ ਰਹੇ ਆ ਵੀ ਜਿੱਦਾਂ ਇਹਨਾਂ ਨੇ ਪਿਛਲੀ ਵਾਰ ਕਿਹਾ ਵੀ ਤੁਸੀਂ ਜਿਹੜਾ ਝੋਨਾ ਹੈ, ਝੋਨਾ ਆਪਣੇ ਖੇਤਾਂ ਦੇ ਵਿੱਚ ਲਾਉਣਾ ਬੰਦ ਕਰਕੇ ਜਿਹੜਾ ਫਸਲ ਦਾ ਇਹਦਾ ਬਦਲ ਲੱਭੋ ਝੋਨੇ ਦਾ, ਅਸੀਂ ਤੁਹਾਨੂੰ ਸੱਤ ਹਜ਼ਾਰ ਰੁਪਈਆ ਪ੍ਰਤੀ ਹੈਕਟੇਅਰ, ਪ੍ਰਤੀ ਕਿੱਲਾ, ਸਤਾਰਾਂ ਹਜ਼ਾਰ ਰੁਪਈਆ ਪ੍ਰਤੀ ਹੈਕਟੇਅਰ ਅਤੇ ਸੱਤ ਕੁ ਹਜ਼ਾਰ ਰੁਪਈਆ ਪੈਂਹਠ ਸੌ ਆਪਾਂ ਨੂੰ ਕਿੱਲੇ ਦਾ ਬਣਦਾ ਵੀ ਉਹ ਤੁਹਾਨੂੰ ਦੇਵਾਂਗੇ। ਹੁਣ ਤੁਸੀਂ ਦੇਖੋ, ਇੱਕ ਪਾਸੇ ਤਾਂ ਇਹ ਕਹਿੰਦੇ ਵੀ ਤੁਹਾਡੇ ਵਾਸਤੇ ਸੱਤ ਹਜ਼ਾਰ ਰੁਪਈਆ ਬਹੁਤ ਹੈ ਕਿੱਲੇ ਦਾ, ਅਤੇ ਦੂਜੇ ਪਾਸੇ ਜਿਹੜਾ ਝੋਨੇ ਦੇ ਰਿਲੇਟਡ ਇੰਪਲੀਮੈਂਟ ਆ ਪੰਜਾਬ ਦੇ ਵਿੱਚ, ਉਹਨਾਂ 'ਤੇ ਇਹ ਸਬਸਿਡੀਆਂ ਦੇ ਦੇ ਕੇ ਸਾਡਾ ਮੂਰਖ ਬਣਾਇਆ ਵਾ। ਲੱਖ ਰੁਪਈਏ ਦਾ ਇੰਪਲੀਮੈਂਟ ਹੁੰਦਾ, ਉਹਨੂੰ ਢਾਈ ਲੱਖ 'ਚ ਵੇਚ ਕੇ ਕਹਿ ਦਿੰਦੇ ਆ ਵੀ ਤੁਹਾਨੂੰ ਉਹਦੇ 'ਤੇ ਸੱਤਰ ਹਜ਼ਾਰ ਰੁਪਈਆ ਸਬਸਿਡੀ ਆ। ਸਾਡੇ ਹੀ ਪੈਸੇ, ਸਾਡੀਆਂ ਜੁੱਤੀਆਂ ਸਾਡੇ ਹੀ ਸਿਰ ਮਾਰ ਮਾਰ ਕੇ ਸਾਨੂੰ ਸਾਡੇ ਇੰਪਲੀਮੈਂਟ, ਝੋਨੇ ਦੇ ਰਿਲੇਟਡ ਇੰਪਲੀਮੈਂਟ ਆ ਸਾਰੇ ਲਾ ਲਓ। ਦੇਖੋ, ਸੁਪਰ ਸੀਡਰ ਦੀ ਲੋੜ ਕਾਹਦੇ ਆ? ਜੇ ਆਪਣੇ ਖੇਤ 'ਚ ਝੋਨਾ ਹੋਊਗਾ ਤਾਂ ਆਪਾਂ ਨੂੰ ਸੁਪਰ ਸੀਡਰ ਦੀ ਲੋੜ ਹੈ। ਸੁਪਰ ਸੀਡਰ ਵੇਚੀ ਜਾਂਦੇ ਆ, ਬੇਲਰ ਵੇਚੀ ਜਾਂਦੇ ਆ, ਗੱਠਾਂ ਵਾਲੀਆਂ ਮਸ਼ੀਨਾਂ ਵੇਚੀ ਜਾਂਦੇ ਆ, ਮਲਚਰ ਵੇਚੀ ਜਾਂਦੇ ਆ, ਹੈ ਨਾ। ਫਿਰ ਜੇ ਇਹਨਾਂ ਨੂੰ ਪਤਾ ਵੀ ਜਿਹੜਾ ਝੋਨੇ ਦਾ ਫਿਊਚਰ ਆ ਪੰਜਾਬ ਦੇ ਵਿੱਚ ਆਉਣ ਵਾਸਤੇ ਵੀ ਅਸੀਂ ਜਿਹੜਾ ਝੋਨਾ ਇਹਦੀ ਜਗ੍ਹਾ ਕੋਈ ਹੋਰ ਫਸਲ ਕਿਸਾਨਾਂ ਨੂੰ ਅਸੀਂ ਦੇਣੀ ਆ, ਬਦਲ ਦੇਣਾ ਕਿਸਾਨਾਂ ਨੂੰ, ਠੀਕ ਆ, ਫਿਰ ਤੁਸੀਂ ਇੰਨੇ ਮਹਿੰਗੇ ਮਹਿੰਗੇ ਇੰਪਲੀਮੈਂਟ ਕਿਸਾਨਾਂ ਨੂੰ ਵੇਚ ਕੇ ਕਿਉਂ ਤੁਸੀਂ ਕਿਸਾਨਾਂ ਨੂੰ ਜਿਹੜਾ ਬਿਲਕੁਲ ਥੱਲੇ ਲਾ ਰਹੇ ਹੋ? ਅਤੇ ਦੂਜੀ ਗੱਲ, ਥੋੜ੍ਹਾ ਕਿਸਾਨਾਂ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਵੀ ਦੇਖੋ, ਆਪਾਂ ਤੀਹ ਤੀਹ ਲੱਖ ਦੇ ਜਿਹੜੇ ਇੰਪਲੀਮੈਂਟ ਆ ਉਹ ਇਕੱਲੇ ਅਸੀਂ ਝੋਨੇ ਵਾਸਤੇ ਲਈ ਜਾਂਦੇ ਹਾਂ, ਠੀਕ ਆ, ਬੇਲਰ ਬੂਲਰ ਜਾਂ ਹੋਰ ਸੁਪਰ ਸੀਡਰ ਵਗੈਰਾ ਚਾਲੀ ਚਾਲੀ ਲੱਖ ਦੇ ਸੰਦ ਅਸੀਂ ਘਰੇ ਇਕੱਠੇ ਕਰ ਲਏ ਸਣੇ ਟਰੈਕਟਰ, ਹੈ ਨਾ। ਪਰ ਜਿਹੜਾ ਝੋਨਾ, ਝੋਨੇ ਨੂੰ ਇੱਕ ਪਾਸੇ ਕਹਿੰਦੇ ਵੀ ਪੰਜਾਬ ਦੇ ਵਿੱਚ ਬੈਨ ਕਰੋ। ਫਿਰ ਜੇ ਪੰਜਾਬ ਦੇ ਵਿੱਚ ਝੋਨੇ ਦਾ ਤੁਹਾਨੂੰ ਫਿਊਚਰ ਲੱਗਦਾ ਵੀ ਅੱਗੇ ਸੇਫ ਨਹੀਂ ਹੈਗਾ, ਅਸੀਂ ਝੋਨਾ ਪੰਜਾਬ ਦੇ ਵਿੱਚ ਬੰਦ ਕਰਨਾ, ਫਿਰ ਤੁਸੀਂ ਕਿਸਾਨਾਂ ਦੀ ਇਹ ਲੁੱਟ ਵੀ ਬਾਈ ਬੰਦ ਕਰੋ, ਠੀਕ ਹੈ। ਸਰਕਾਰ ਨੂੰ ਇਹ ਚਾਹੀਦਾ ਵੀ ਤੁਸੀਂ ਜਿਹੜੇ ਵੀ ਇੰਪਲੀਮੈਂਟ ਝੋਨੇ ਦੇ ਰਿਲੇਟਡ ਉਹਨਾਂ ਬਾਰੇ ਕਿਸਾਨਾਂ ਨੂੰ ਅਵੇਅਰ ਕਰੋ ਵੀ ਹਾਂ ਵੀ ਝੋਨੇ ਦਾ ਫਿਊਚਰ ਪੰਜਾਬ ਦੇ ਵਿੱਚ ਦੋ, ਚਾਰ ਸਾਲ, ਪੰਜ ਸਾਲ ਜਾਂ ਛੇ ਸਾਲ ਆ, ਕਿਉਂਕਿ ਫਿਰ ਜਿਹੜਾ ਕਿਸਾਨ ਹੈ ਉੱਧਰੋਂ ਮਾੜਾ ਮੋਟਾ ਸੋਚ ਕੇ ਦਿਮਾਗ 'ਤੇ ਲੋਡ ਪਾ ਕੇ ਸੋਚੇ ਵੀ ਹਾਂ ਵੀ ਆਪਾਂ ਇਹਦੇ ਰਿਲੇਟਡ ਇੰਪਲੀਮੈਂਟ ਲੈਣਾ ਜਾਂ ਨਹੀਂ ਲੈਣਾ। ਸੋ ਬਾਕੀ ਇੱਕ ਆਪਣੇ ਵੱਲੋਂ ਵੀ ਇੱਕ ਰਿਕੁਐਸਟ ਆ ਸਾਰੇ ਭਰਾਵਾਂ ਨੂੰ, ਦੇਖੋ ਸੁਪਰ ਸੀਡਰ ਤਕਰੀਬਨ ਹਰੇਕ ਪਿੰਡ ਦੇ ਵਿੱਚ ਪੰਜ ਪੰਜ ਸੱਤ ਸੱਤ ਸੁਪਰ ਸੀਡਰ ਹੈਗੇ ਆ, ਤੁਹਾਨੂੰ ਆਪਣਾ ਲੈਣ ਦੀ ਲੋੜ ਨਹੀਂ, ਬੇਸ਼ੱਕ ਯਾਰ ਤੁਸੀਂ ਕਿਰਾਏ 'ਤੇ ਕਰਾ ਲਿਆ ਕਰੋ, ਕਿਉਂਕਿ ਜਿੰਨੇ ਦਾ ਸੁਪਰ ਸੀਡਰ ਆਉਂਦਾ ਉਹਦੇ ਇੰਟਰਸਟ ਦੇ ਨਾਲ, ਵਿਆਜ ਦੇ ਨਾਲ ਹੀ ਜਿਹੜੀ ਆਪਣੀ ਕਣਕ ਆ ਉਹ ਬੀਜੀ ਜਾਂਦੀ ਹੈ, ਹੈ ਨਾ। ਕਿਉਂਕਿ ਸੁਪਰ ਸੀਡਰ ਜੇ ਆਪਾਂ ਘਰ ਘਰ ਖੜ੍ਹਾ ਲਏ, ਇਹ ਸੁਪਰ ਸੀਡਰ ਦੀ ਲੋੜ ਪੈਣੀ ਹੈ ਝੋਨੇ ਕਰਕੇ ਹੀ, ਜਾਂ ਗੱਠਾਂ ਵਾਲੀ ਮਸ਼ੀਨ ਦੀ ਲੋੜ ਪੈਣੀ ਹੈ ਝੋਨੇ ਕਰਕੇ ਹੀ। ਸੋ ਗੱਠਾਂ ਵਾਲੀ ਜਿਹੜੀਆਂ ਮਸ਼ੀਨਾਂ, ਇਹਦੇ ਪਿੱਛੇ ਵੀ ਬਹੁਤ ਵੱਡਾ ਤੁਹਾਨੂੰ ਪਤਾ ਵੀ ਜਿਹੜਾ ਕਾਰਪੋਰੇਟ ਘਰਾਣਾ ਉਹ ਕੰਮ ਕਰ ਰਿਹਾ। ਇਹਨਾਂ ਨੇ ਸਾਡੀਆਂ ਗੱਠਾਂ ਨਾਲ ਆਪਣੀਆਂ ਫਰੀ ਫੈਕਟਰੀਆਂ ਚਲਾ ਕੇ ਪਰਾਲੀ ਨਾਲ ਸਾਡੀ ਤੂੜੀ ਹੈ ਉਹ ਵੀ ਭੰਗ ਦੇ ਪਾੜੇ ਰੁਲੀ ਹੈ, ਅਤੇ ਇਹਨਾਂ ਨੇ ਇੱਕ ਸਿਸਟਮ ਇਹੋ ਜਿਹਾ ਬਣਾ ਲਿਆ ਵੀ ਕਿਸਾਨਾਂ ਦੇ ਫਰੀ ਇਹਨਾਂ ਨੂੰ ਆਪਾਂ ਲੁੱਟੋ, ਕਿਉਂਕਿ ਇਹਨਾਂ ਨੇ ਅੱਗ ਜਿਹੜੀ ਅੱਗ ਝੋਨੇ ਦਾ ਕੋਈ ਨੁਕਸਾਨ ਨਹੀਂ ਹੈਗਾ। ਜਿਸ ਵਾਰ ਇੱਦਾਂ ਵੀ ਹੁਣ ਤੁਹਾਨੂੰ ਪਤਾ ਹੀ ਹੈ ਵੀ ਦਿੱਲੀ ਦੇ ਵਿੱਚ ਜਿਹੜਾ ਇੱਕ ਪੋਲਿਊਸ਼ਨ ਬੋਰਡ ਨੇ ਆਪਣਾ ਲੈਟਰ ਜਾਰੀ ਕਰਿਆ, ਉਹਦੇ ਵਿੱਚ ਕਿਹਾ ਵੀ ਜਿਹੜੀ ਪਰਾਲੀ ਦਾ ਕਿਸੇ ਵੀ ਤਰ੍ਹਾਂ ਦਾ ਅੰਸ਼ ਧੂੰਏਂ ਦੇ ਵਿੱਚ ਦਿੱਲੀ ਦੇ ਵਿੱਚ ਨਹੀਂ ਪਾਇਆ ਗਿਆ, ਹੈ ਨਾ। ਫਿਰ ਇਹਨਾਂ ਨੇ ਇੱਕ ਇਹ ਮੁੱਦਾ ਬਣਾ ਕੇ ਸਿਰਫ ਆਪਣੇ ਇੰਪਲੀਮੈਂਟ ਵੇਚਣ ਦੇ ਮਾਰੇ, ਆਪਣੀਆਂ ਫੈਕਟਰੀਆਂ ਗੱਠਾਂ ਨਾਲ ਚਲਾਉਣ ਦੇ ਮਾਰਿਆਂ ਨੇ ਪੰਜਾਬ ਦੇ ਵਿੱਚ ਜਿਹੜੀ ਅੱਗ ਆ ਪਹਿਲਾਂ ਬੈਨ ਕਰਾਈ।
ਅੱਗ ਬੈਨ ਹੋਈ ਵੀ ਅੱਗ ਨਹੀਂ ਲੱਗੂਗੀ ਝੋਨੇ ਨੂੰ, ਐਂ ਹੁੰਦਾ ਜੀ, ਉਹ ਹੁੰਦਾ, ਅਤੇ ਉਹਦੇ ਨਾਲ ਕਰਕੇ ਹੁਣ ਕਹਿੰਦੇ ਵੀ ਝੋਨਾ ਬੈਨ ਕਰੋ, ਪਰ ਫਿਰ ਵੀ ਸਾਨੂੰ ਮਹਿੰਗੇ ਮਹਿੰਗੇ ਇੰਪਲੀਮੈਂਟ ਵੇਚੀ ਜਾਂਦੇ ਆ। ਹੁਣ ਦੇਖੋ, ਤੀਹ ਲੱਖ ਰੁਪਏ ਦੇ ਸੰਦਾਂ 'ਤੇ ਸਬਸਿਡੀ ਦਿੱਤੀ ਆ, ਉਹਦੇ ਵਿੱਚ ਸੰਦ ਕਿਹੜੇ ਕਿਹੜੇ ਆ? ਫੋਰ ਬਾਈ ਫੋਰ ਟਰੈਕਟਰ ਲੈ ਲਓ, ਚਾਹੇ ਤੁਸੀਂ ਦੂਜਾ ਟਰੈਕਟਰ ਲੈ ਲਓ, ਉਹਦੇ ਵਿੱਚ ਕੀ ਆ? ਬੇਲਰ ਹੈ, ਠੀਕ ਹੈ, ਉਹਦੇ ਵਿੱਚ ਸੁਪਰ ਸੀਡਰ ਹੈ। ਸਾਰੇ ਕਹਿਣ ਦਾ ਮਤਲਬ ਵੀ ਝੋਨੇ ਦੇ ਨਾਲ ਰਿਲੇਟਡ ਜਿਹੜੇ ਇੰਪਲੀਮੈਂਟ ਆ। ਹੁਣ ਇਹ ਇਹਦੇ ਪਿੱਛੇ ਦੇਖ ਲਓ ਵੀ ਕਿੱਡੀ ਕੁ ਵੱਡੀ ਸਿਆਸਤ ਹੈ ਜਾਂ ਪੰਜਾਬ ਸਰਕਾਰ ਆਪਣੀ ਕਿੰਨਾ ਕੁ ਕਿਸਾਨਾਂ ਬਾਰੇ ਸੋਚ ਰਹੀ ਹੈ, ਠੀਕ ਹੈ। ਦੂਜੀ ਗੱਲ, ਹੋਰ ਸਟੇਟਾਂ ਦੀਆਂ ਸਰਕਾਰਾਂ ਦੇਖ ਲਓ ਵੀ ਮਾੜਾ ਮੋਟਾ ਬਾਈ ਕਿਸਾਨਾਂ ਦੀ ਬਾਂਹ ਫੜਦੀਆਂ। ਸੋ ਜੇ ਕੋਈ ਆਪਣਾ ਸਰਕਾਰ ਦੇ ਰਿਲੇਟਡ ਕੋਈ ਬੰਦਾ ਵੀਡੀਓ ਦੇਖਦਾ, ਸੋ ਉਹਨੂੰ ਵੀ ਰਿਕੁਐਸਟ ਹੈ ਮੇਰਾ ਵੀਰ, ਮਾੜਾ ਮੋਟਾ ਸਰਕਾਰ ਦੇ ਕੰਨੀ ਇਸ ਚੀਜ਼ ਪਹੁੰਚਾਓ ਵੀ ਤੁਸੀਂ ਵੀ ਮਾੜਾ ਮੋਟਾ ਜਿਹੜਾ ਪੰਜਾਬ ਦਾ ਫਾਰਮਰ ਆ ਉਹਦੇ ਬਾਰੇ ਮਾੜਾ ਮੋਟਾ ਸੋਚੋ, ਠੀਕ ਹੈ ਨਾ। ਐਵੇਂ ਵੀ ਤੁਸੀਂ ਸੋਸ਼ਲ ਮੀਡੀਆ 'ਤੇ ਜਿਹੜੀਆਂ ਗੱਲਾਂ ਚੱਲਦੀਆਂ ਵੀ ਜਿੱਦਾਂ ਹੁਣ ਤੂੰ ਕੱਲ੍ਹ ਪਰਸੋਂ ਭਗਵੰਤ ਮਾਨ ਦਾ ਇੱਕ ਬਿਆਨ ਸੁਣਿਆ ਆਪਾਂ ਨੇ, ਉਹ ਕਹਿੰਦਾ ਵੀ ਜਿਹੜਾ ਕਿਸਾਨ ਦੀ ਜੇ ਹਰ ਮੋਟਰ 'ਤੇ ਚਾਰ ਰੁੱਖ ਚਾਹੀਦੇ ਆ। ਬਹੁਤ ਵਧੀਆ ਗੱਲ ਆ, ਹੋਣੇ ਚਾਹੀਦੇ ਆ। ਵੈਸੇ ਤਾਂ ਹਰ ਕਿਸਾਨ ਦੀ ਮੋਟਰ 'ਤੇ ਚਾਰ ਰੁੱਖ ਤੋਂ ਕੀ ਹੈ, ਪੰਜ ਸੱਤ ਰੁੱਖ ਹੈਗੇ ਆ। ਆ ਹੁਣ ਇੱਧਰ ਦੇਖ ਲਓ, ਟੋਟਲੀ ਜਿੰਨੀਆਂ ਮਰਜ਼ੀ ਮੋਟਰਾਂ ਦੇਖ ਲਓ, ਤੁਹਾਨੂੰ ਦਿਖਾ ਦਿੰਦਾ, ਦੂਰ ਦੂਰ ਤੱਕ ਕੋਈ ਇਹੋ ਜਿਹੀ ਮੋਟਰ ਨਹੀਂ ਹੈਗੀ ਜਿੱਥੇ ਆਪਣੇ ਰੁੱਖ ਨਹੀਂ ਹੈਗੇ। ਫਿਰ ਉਦੋਂ ਅਗਲੀ ਗੱਲ ਕਹਿੰਦੇ ਨਹੀਂ ਅਸੀਂ ਇਹਦੇ 'ਤੇ ਕਾਨੂੰਨ ਬਣਾਵਾਂਗੇ, ਪਰ ਜਦੋਂ ਕਾਨੂੰਨ ਵਾਲੀ ਗੱਲ ਆ ਜਾਂਦੀ ਹੈ ਫਿਰ ਇੱਥੋਂ ਯਾਰ ਫੀਲ ਹੁੰਦਾ ਵੀ ਇਕੱਲਾ ਕਾਨੂੰਨ ਜਿਹੜਾ ਸਿਰਫ ਕਿੰਨੇ ਹੀ ਕਾਨੂੰਨ ਹੁਣ ਤੁਸੀਂ ਕਿਸਾਨਾਂ 'ਤੇ ਹੀ ਬਣਾਉਣੇ ਆ, ਠੀਕ ਆ। ਕੀ ਰੁੱਖਾਂ ਦੀ ਲੋੜ ਹੋਰ ਜਿਹੜੀਆਂ ਬਰਾਦਰੀਆਂ ਜਾਂ ਹੋਰ ਜਾਤਾਂ ਉਹਨਾਂ ਨੂੰ ਨਹੀਂ ਹੈ? ਸਿਰਫ ਇਕੱਲੇ ਕਿਸਾਨ ਨੂੰ ਹੀ ਟਾਰਗੇਟ ਕਰਕੇ ਤੁਸੀਂ ਕਿਸਾਨ ਦੇ ਸਿਰ ਹੀ ਸਾਰੀ ਚੀਜ਼ਾਂ ਦਾ ਭਾਂਡਾ ਭੰਨਦੇ ਆ। ਤੁਸੀਂ ਕਲੋਨੀਆਂ ਵਿੱਚ ਵੀ ਕਹੋ ਵੀ ਜਿਹੜੀ ਜੇ ਕੋਈ ਵੀ ਕਲੋਨੀ ਪਾਸ ਹੁੰਦੀ, ਇੰਪਰੂਵ ਹੁੰਦੀ, ਉਹਦੇ ਵਿੱਚ ਹਜ਼ਾਰ ਰੁੱਖ ਚਾਹੀਦਾ ਜਾਂ ਪੰਜ ਸੌ ਰੁੱਖ ਚਾਹੀਦਾ, ਠੀਕ ਆ। ਸ਼ਹਿਰਾਂ ਦੇ ਵਿੱਚ ਹਰ ਘਰ ਵਿੱਚ ਤੁਸੀਂ ਰੁੱਖ ਕਰੋ, ਉੱਥੇ ਤੁਸੀਂ ਪੱਥਰ ਲਵਾਈ ਜਾਂਦੇ ਆ। ਅਤੇ ਦੂਜਾ ਤੁਸੀਂ ਪਿੰਡਾਂ ਦੇ ਵਿੱਚ ਕਹੋ ਵੀ ਹਾਂ ਵੀ ਹਰ ਘਰ ਦੇ ਵਿੱਚ ਇੱਕ ਜਾਂ ਦੋ ਰੁੱਖ ਚਾਹੀਦੇ ਆ। ਸਿਰਫ ਇਕੱਲਾ ਕਿਸਾਨਾਂ ਵਾਸਤੇ ਜਿਹੜਾ ਕਾਨੂੰਨ ਬਣਾਉਣਾ ਤੁਸੀਂ ਇੱਕ ਬਸ ਛੱਡ ਦਿੰਦੇ ਵੀ ਇਹ ਕਾਨੂੰਨ ਬਣਾਉਂਗੇ, ਹਰ ਕਾਨੂੰਨ ਜਿਹੜਾ ਕਿਸਾਨਾਂ ਦੇ ਖਿਲਾਫ। ਇੱਥੋਂ ਬੰਦੇ ਨੂੰ ਇੱਕ ਫੀਲ ਹੁੰਦਾ, ਠੀਕ ਹੈ। ਆਪੇ ਰੁੱਖਾਂ ਦੇ ਖਿਲਾਫ ਨਹੀਂ ਕਿਸਾਨ, ਕਿਸਾਨ ਦੇ ਜਿੰਨੇ ਵੀ ਮੇਰੇ ਹਿਸਾਬ ਨਾਲ ਹੁਣ ਜਿਹੜੇ ਰੁੱਖ ਖੜ੍ਹੇ ਆ ਉਹ ਸਿਰਫ ਖੇਤਾਂ ਜਾਂ ਮੋਟਰਾਂ ਦੇ ਹੀ ਖੜ੍ਹੇ ਆ ਔਰ ਕਿਸਾਨਾਂ ਦੀ ਜਗ੍ਹਾ 'ਚ ਹੀ ਖੜ੍ਹੇ ਆ। ਇਹ ਤੁਸੀਂ ਗਿਰਦਾਵਰੀ ਕਰਾ ਕੇ ਦੇਖ ਲਓ, ਜੇ ਮਤਲਬ ਕਿ ਸੌ ਵਿੱਚੋਂ ਨੱਬੇ ਪਚਾਨਵੇਂ ਪਰਸੈਂਟ ਰੁੱਖ ਜੇ ਨਾ ਕਿਸਾਨਾਂ ਦੇ ਘਰਾਂ ਜਾਂ ਖੇਤਾਂ ਜਾਂ ਵੱਟਾਂ ਬੰਨਿਆਂ 'ਤੇ ਹੋਏ। ਅਤੇ ਵੀਡੀਓ ਚਲੋ ਲੰਬੀ ਹੋਣੀ, ਬਹੁਤ ਗੱਲਾਂ। ਅਤੇ ਉਹਦੇ ਇੱਕ ਨਾਲ ਹੀ ਨਾਲ ਹੋਰ ਦੇਖ ਲਓ ਵੀ ਹੁਣ ਜਿਹੜਾ ਝੋਨੇ ਵਾਲੀ ਆਪਾਂ ਗੱਲ ਕਰਦੇ ਵੀ ਇੱਕ ਪਾਸੇ ਤਾਂ ਝੋਨੇ ਦੇ ਮਗਰ ਪਏ ਵੇ ਆ, ਦੂਜਾ ਇਹ ਇੰਪਲੀਮੈਂਟ ਵੇਚੀ ਜਾਂਦੇ ਆ। ਫਿਰ ਇੱਕ ਹੁਣ ਕੱਲ੍ਹ ਪਰਸੋਂ ਦੀ ਆਪਣੀ ਖਬਰ ਆ ਵੀ ਜਿਹੜੀ ਸ਼ੈਲਰ ਮਾਲਕਾਂ ਨੇ ਹਾਈਬ੍ਰਿਡ ਝੋਨੇ ਦੇ ਖਿਲਾਫ ਜਿਹੜੀ ਇੱਕ ਬੈਠਕ ਕਰੀ, ਉਹਦੇ ਵਿੱਚ ਕਿਹਾ ਵੀ ਜਿਹੜਾ ਪੰਜਾਬ ਦੇ ਵਿੱਚ ਹਾਈਬ੍ਰਿਡ ਝੋਨਾ, ਸਿਰਫ ਅਸੀਂ ਮਾਨਤਾ ਪ੍ਰਾਪਤ ਝੋਨਾ ਜਿਹੜਾ ਯੂਨੀਵਰਸਿਟੀ ਤੋਂ ਉਹੀ ਖਰੀਦਣਾ, ਬਾਕੀ ਅਸੀਂ ਹਾਈਬ੍ਰਿਡ ਝੋਨਾ ਨਹੀਂ ਖਰੀਦਣਾ। ਦੇਖੋ, ਇਹ ਕਿਸੇ ਵੀ ਸਟੇਟ ਦੇ ਸ਼ੈਲਰ ਇੱਦਾਂ ਦੇ ਕੰਮ ਨਹੀਂ ਕਰਦੇ। ਸਭ ਤੋਂ ਵੱਧ ਹਾਈਬ੍ਰਿਡ ਝੋਨਾ ਜਿਹੜਾ ਯੂਪੀ ਦੇ ਵਿੱਚ ਵਿਕਦਾ, ਉੱਥੇ ਕਦੇ ਇਹੋ ਜਿਹੀ ਖਬਰ ਨਹੀਂ ਹੁੰਦੀ ਵੀ ਹਾਂ ਵੀ ਸਿਰਫ ਪੰਜਾਬ ਦੇ ਵਿੱਚ ਹੀ ਕਿਉਂ ਸ਼ੈਲਰ ਮਾਲਕ ਇਹ ਕੰਮ ਕਰ ਰਹੇ। ਕਦੇ ਕਹਿੰਦੇ ਅਸੀਂ ਛੱਬੀ ਨਹੀਂ ਲੈਣੀ ਹੈਗੀ, ਕਦੇ ਕਹਿੰਦੇ ਅਸੀਂ ਹਾਈਬ੍ਰਿਡ ਨਹੀਂ ਲੈਣਾ। ਚਲੋ ਆਪਾਂ ਨੂੰ ਨਹੀਂ ਪਤਾ ਵੀ ਹਾਈਬ੍ਰਿਡ ਦੇ ਵਿੱਚ ਕੀ ਘਾਟਾ ਕੀ ਵਾਧਾ, ਕਿਉਂਕਿ ਆਪਾਂ ਹਾਈਬ੍ਰਿਡ ਬਹੁਤੀ ਕਦੇ ਲਾਈ ਨਹੀਂ ਹੈਗੀ, ਚਲੋ ਮਾੜੀ ਮੋਟੀ ਕਦੇ ਲਾਈ ਆ। ਪਰ ਇਹ ਚੀਜ਼ਾਂ ਵੀ ਗਲਤ ਆ ਵੀ ਹਰ ਮੁੱਦਾ ਪੰਜਾਬ ਦੇ ਵਿੱਚ ਹੀ ਕਿਉਂ ਜ਼ਿਆਦਾ ਇੰਨਾ ਮਸ਼ਹੂਰ ਹੋ ਜਾਂਦਾ। ਹੁਣ ਹਾਈਬ੍ਰਿਡ ਝੋਨੇ ਦੇ ਖਿਲਾਫ ਵੀ ਇਹ ਹੋ ਗਏ। ਦੇਖੋ, ਸ਼ਵ ਹੋਰ ਵੈਰਾਈਟੀਆਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀਆਂ ਸਾਰੀਆਂ ਤਕਰੀਬਨ ਫੇਲ ਹੈ, ਇੱਕ ਛੱਬੀ ਵੈਰਾਈਟੀ ਇਹਨਾਂ ਦੀ ਵਧੀਆ ਪਾਸ ਆ ਜਿਹੜੀ।
ਠੀਕ ਹੈ, ਉਹਦੇ ਮਗਰ ਪੈ ਗਏ। ਹੁਣ ਜਿਹੜੇ ਮਾੜੀ ਮੋਟੀ ਜੇ ਸਾਰ ਲਈ ਹਾਈਬ੍ਰਿਡ ਝੋਨਿਆਂ ਨੇ ਚੰਗੇ ਬੀਜ ਜੇ ਕਿਸਾਨਾਂ ਨੂੰ ਮਿਲੇ ਆ ਔਰ ਚੰਗੇ ਝਾੜ ਜਾਂ ਘੱਟ ਸਮੇਂ ਵਿੱਚ ਘੱਟ ਪਾਣੀ ਲੈਣ ਵਾਲੀਆਂ ਜਾਂ ਘੱਟ ਜਿਨ੍ਹਾਂ 'ਤੇ ਰੇਹਾਂ ਸਪਰੇਆਂ ਦੀ ਲੋੜ ਹੈ, ਹੁਣ ਇਹ ਉਹਨਾਂ ਦੇ ਵੀ ਖਿਲਾਫ ਹੋ ਗਏ। ਕਹਿਣ ਦਾ ਮਤਲਬ ਆ ਵੀ ਹਰ ਪਾਸੇ ਨੂੰ ਤੁਸੀਂ ਝੋਨੇ ਦੇ ਖਿਲਾਫ ਹੋ, ਪਰ ਵੱਧ ਤੋਂ ਵੱਧ ਜ਼ੋਰ ਤੁਹਾਡਾ ਝੋਨੇ ਦੇ ਰਿਲੇਟਡ ਇੰਪਲੀਮੈਂਟ ਵੇਚਣ 'ਤੇ ਲੱਗਿਆ ਵਾ, ਠੀਕ ਹੈ। ਕਦੇ ਤੁਸੀਂ ਕਹਿੰਦੇ ਵੀ ਝੋਨੇ ਆਹ ਤੁਸੀਂ ਪਰਾਲੀ ਵਿੱਚ ਵਾਹੋ, ਡੀਕੰਪੋਜ਼ਰ ਲਿਆਓ, ਜਾਂ ਤੁਸੀਂ ਪਰਾਲੀ ਵਿੱਚ ਵਾਹੋ, ਆਹ ਇੰਪਲੀਮੈਂਟ ਲਓ, ਉਹ ਇੰਪਲੀਮੈਂਟ ਲਓ। ਫਿਰ ਤੁਸੀਂ ਇਹਨਾਂ ਚੀਜ਼ਾਂ ਵੱਲ ਵੀ ਕਹੋ ਯਾਰ ਵੀ ਪੰਜਾਬ ਦੇ ਵਿੱਚ ਜਿਹੜੇ ਸੁਪਰ ਸੀਡਰ ਆ ਵੀ ਉਹ ਉਹ ਮਤਲਬ ਕਿ ਕਿਸਾਨ ਇੰਨੇ ਨਾ ਲੈਣ, ਕਿਉਂਕਿ ਅੱਗੇ ਜਿਹੜਾ ਫਿਊਚਰ ਆ ਝੋਨੇ ਦਾ ਸੇਫ ਨਹੀਂ ਹੈਗਾ, ਜਾਂ ਬੇਲਰ ਆ ਉਹ ਨਾ ਲੈਣ। ਉੱਧਰ ਤੁਸੀਂ ਕਹਿ ਨਹੀਂ ਰਹੇ, ਉੱਧਰ ਤੁਸੀਂ ਜਿਹੜੀਆਂ ਫਰਮਾਂ ਵੱਡੀਆਂ ਵੱਡੀਆਂ ਉਹਨਾਂ ਦੇ ਇੰਪਲੀਮੈਂਟ ਤੁਸੀਂ ਵਿਕਵਾ ਰਹੇ ਹੋ ਰੱਜ ਕੇ, ਠੀਕ ਹੈ। ਸੋ ਬਾਕੀ ਜਿਹੜੇ ਭਰਾ ਆਪਣੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਗੱਲਾਂ ਬਾਈ ਬਹੁਤ ਹੋ ਗਈਆਂ, ਫਿਰ ਕਈ ਭਰਾ ਅੱਕ ਜਾਂਦੇ ਲੰਬੀ ਵੀਡੀਓ ਤੇ। ਤੇ ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ 'ਚ। Thank you.